ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਅਸੀਂ ਵੀ ਠੀਕ ਠਾਕ ਆ, ਚੜ੍ਹਦੀ ਕਲਾ ਵਿੱਚ ਆ ਤੇ ਬਿਲਕੁਲ ਐਨ ਤੰਦਰੁਸਤ ਆ। ਤੇ ਅੱਜ ਅਸੀਂ ਜਿਹੜੀ ਆ ਉਹ ਜਿਸ ਤਰ੍ਹਾਂ ਸਵੇਰੇ ਆ ਸੰਡੇ, ਤੇ ਤੁਹਾਡੇ ਤੱਕ ਵੀਡੀਓ ਜਦੋਂ ਜਾਏਗੀ ਤੇ ਸੰਡੇ ਨੂੰ ਜਾਏਗੀ, ਤੇ ਮੈਂ ਸੈਚਰਡੇ ਸ਼ਾਮ ਨੂੰ ਇਹ ਵੀਡੀਓ ਬਣਾ ਰਹੀ ਹਾਂ। ਸਵੇਰੇ ਸੰਡੇ ਆ ਤੇ ਸਵੇਰੇ ਅਸੀਂ ਜਿਹੜਾ ਵਾ ਹੈੱਡ ਵਾਸ਼ ਕਰਨਾ ਹੈ, ਸਿਰ ਨੂੰ ਧੋਣਾ ਹੈ। ਤੇ ਮੈਂ ਤੁਹਾਡੇ ਨਾਲ ਜਿਹੜੀ ਆ ਉਹ ਵਾਲਾਂ ਦੇ ਵਿੱਚ ਜਿਹੜਾ ਸਿਰਮ ਲਗਾਉਣ ਵਾਲੀ ਜਿਹੜੀ ਵੀਡੀਓ ਉਹ ਸ਼ੇਅਰ ਕੀਤੀ ਸੀਗੀ, ਸਿਰਮ ਬਣਾ ਕੇ ਦੱਸਿਆ ਕਿ ਤੁਹਾਨੂੰ ਮੇਥੇ ਦਾਣੇ ਵਾਲਾ ਸਿਰਮ, ਤੇ ਉਹ ਬਹੁਤ ਹੀ ਜਿਹੜਾ ਕਾਰਗਰ ਵਾ, ਤੇ ਕਾਫੀ ਜਿਹੜੇ ਮੇਰੇ ਭੈਣਾਂ ਨੇ ਉਹਨਾਂ ਨੇ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਤੇ ਕਾਫੀ ਵਧੀਆ ਤੁਸੀਂ ਇਸ ਵੀਡੀਓ ਨੂੰ ਜਿਹੜਾ ਹੁੰਗਾਰਾ ਦਿੱਤਾ। ਤੇ ਇਹਦੇ ਨਾਲ ਨਾਲ ਅਸੀਂ ਇੱਕ ਚੀਜ਼ ਜਿਹੜੀ ਹੋਰ ਬਣਾ ਕੇ ਅਸੀਂ ਵਾਲਾਂ ਦੇ ਵਿੱਚ ਲਗਾਵਾਂਗੇ, ਜਿਹਦੇ ਨਾਲ ਕਿ ਤੁਸੀਂ ਮੰਨੋ ਕਿ ਜਿਹੜੇ ਵਾਲ ਵਾ ਸਾਡੀ ਦੁੱਗਣੀ ਸਪੀਡ ਦੇ ਵਿੱਚ ਜਿਹੜੇ ਆ ਉਹ ਸੌਫਟ ਤੇ ਵਧਣੇ ਸ਼ੁਰੂ ਹੋ ਜਾਣਗੇ। ਜਿਨ੍ਹਾਂ ਦੇ ਵਾਲਾਂ ਦੀ ਗਰੋਥ ਇੱਕਦਮ ਰੁਕ ਗਈ ਹੈ ਤੇ ਵਾਲ ਜਿਹੜੇ ਆ ਬਹੁਤ ਹੀ ਜਿਹੜੇ ਰੁੱਖਾਪਣ ਉਹਨਾਂ ਦੇ ਵਿੱਚ ਆ ਗਿਆ, ਨਮੀ ਖਤਮ ਹੋ ਗਈ ਆ ਤੇ ਵਾਲ ਜਿਹੜੇ ਜਿੱਦਾਂ ਮਤਲਬ ਕਿ ਝਾੜੂ ਦੇ ਟਾਈਪ ਲੱਗਦੇ ਨੇ, ਉਹ ਇਹ ਚੀਜ਼ ਲਗਾਓ ਤੇ ਵਾਲ ਤੁਹਾਡੇ ਜਿਹੜੇ ਦੁੱਗਣੀ ਤੇਜ਼ੀ ਦੇ ਨਾਲ, ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ, ਤੇ ਇਸ ਤਰੀਕੇ ਦੇ ਨਾਲ ਤੁਹਾਡੇ ਤਰੱਕੀ ਕਰਨਗੇ ਵਾਲ। ਤੇ ਤੁਸੀਂ ਇਹ ਚੀਜ਼ ਜਿਹੜੀ ਆ ਨਹਾਉਣ ਤੋਂ ਦੋ ਤਿੰਨ ਘੰਟੇ ਪਹਿਲਾਂ ਲਗਾ ਲਓ ਤੇ ਜਾਂ ਰਾਤ ਨੂੰ ਤੁਸੀਂ ਸੌਣ ਲੱਗਿਆ ਤੁਸੀਂ ਇਹ ਲਗਾ ਕੇ ਤੇ ਸੌਂ ਜਾਓ। ਸਵੇਰੇ ਆਪਣਾ ਜਿਹੜਾ ਵਾ ਸਿਰ ਵਾ ਉਹਨੂੰ ਵਾਲ ਆ ਉਹਨਾਂ ਨੂੰ ਵਾਸ਼ ਕਰ ਲਓ ਤੇ ਫਿਰ ਤੁਸੀਂ ਜਿਹੜਾ ਵਾ ਵਾਸ਼ ਕਰਨ ਤੋਂ ਪਹਿਲਾਂ ਜਾਂ ਵਾਸ਼ ਕਰਨ ਤੋਂ ਬਾਅਦ ਜਿਹੜਾ ਤੁਹਾਨੂੰ ਮੈਂ ਸਿਰਮ ਦੱਸਿਆ ਸੀ ਉਹ ਲਗਾ ਲਓ ਤੇ ਬਹੁਤ ਵਧੀਆ ਜਿਹੜਾ ਵਾਲਾਂ ਦਾ ਰਿਜ਼ਲਟ ਹੈ ਤੇ ਵਾਲ ਇੱਕਦਮ ਸ਼ਾਈਨੀ ਤੇ ਬਹੁਤ ਹੀ ਸੌਫਟ ਤੇ ਫਲਫੀ ਜਿਹੇ ਬਣ ਜਾਂਦੇ ਆ। ਤੇ ਉਹ ਮੈਂ ਹੁਣ ਜਿਹੜਾ ਆਪਣੇ ਵਾਲਾਂ ਤੇ ਜਿਹੜਾ ਵਾ ਟਰਾਈ ਕਰਨ ਲੱਗੀ ਸੀ, ਕਿਉਂਕਿ ਮੈਂ ਜਦੋਂ ਦੇ ਆਪਣੇ ਵਾਲਾਂ ਦੇ ਉੱਤੇ ਐਕਸਟਰਾ ਕੇਅਰ ਇਹਨਾਂ ਦੀ ਕਰਨੀ ਸ਼ੁਰੂ ਕਰ ਦਿੱਤੀ ਹੈ, ਇਹ ਚੀਜ਼ਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਤੁਸੀਂ ਯਕੀਨ ਨਹੀਂ ਮੰਨਣਾ ਕਿ ਮੇਰੇ ਵਾਲ ਜਿਹੜੇ ਆ ਉਹ ਤਿੰਨ ਤੋਂ ਚਾਰ ਇੰਚ ਜਿਹੜੇ ਆ ਉਹ ਵੱਧ ਚੁੱਕੇ ਆ। ਪਹਿਲਾਂ ਮੇਰੇ ਵਾਲ ਜਿਹੜੇ ਬਿਲਕੁਲ ਇੰਨੀ ਕੁ ਜਿੰਨੇ, ਮਤਲਬ ਕਿ ਗਿੱਠ ਕੁ ਜਿੰਨੇ ਇੰਨੇ ਕੁ ਵਾਲ ਸੀਗੇ, ਕਦੀ ਵੀ ਉਹ ਵੱਧਦੇ ਨਹੀਂ ਸੀਗੇ। ਤੇ ਇੱਕ ਤਾਂ ਉਹ ਜਿਹੜੇ ਆ ਕਰਲੀ ਸੀਗੇ, ਦੂਜਾ ਹੈ ਕਿ ਮੇਰੇ ਵਾਲਾਂ 'ਚ ਡੈਂਡਰਫ ਦੀ ਸਮੱਸਿਆ ਬਹੁਤ ਸੀ, ਵਾਲ ਮੇਰੇ ਜਿਹੜੇ ਝੜਦੇ ਬਹੁਤ ਸੀ, ਇੱਕਦਮ ਝਾੜੂ ਟਾਈਪ ਰੁੱਖੇ ਸੀਗੇ। ਤੇ ਮੈਂ ਬਹੁਤ ਸਾਰੀਆਂ ਚੀਜ਼ਾਂ ਕਰਕੇ ਦੇਖ ਲਈਆਂ ਤੇ ਬਾਕੀ ਇਹ ਕਿ ਕੇਅਰ ਵੀ ਨਹੀਂ ਸੀ ਹੁੰਦੀ। ਤੇ ਹੁਣ ਮੈਂ ਜਿਹੜਾ ਇਹਨਾਂ ਵੱਲ ਧਿਆਨ ਦੇਣਾ ਸ਼ੁਰੂ ਕੀਤਾ, ਕੇਅਰ ਕਰਨੀ ਸ਼ੁਰੂ ਕਰਤੀ ਤੇ ਜਿਹੜੀ ਜਿਹੜੀ ਚੀਜ਼ਾਂ ਮੈਂ ਲਗਾ ਰਹੀ ਹਾਂ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਤਾਂ ਤੁਸੀਂ ਇਹ ਚੀਜ਼ਾਂ ਜਿਹੜੀਆਂ ਲਗਾਉਣੀਆਂ ਸ਼ੁਰੂ ਕਰੋ, ਕਿਉਂਕਿ ਕੋਈ ਵੀ ਚੀਜ਼ ਆ ਉਹ ਇੱਕ ਚੀਜ਼ ਦੇ ਨਾਲ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਹਰ ਇੱਕ ਅਲੱਗ-ਅਲੱਗ ਚੀਜ਼ ਵਿੱਚੋਂ ਸਾਨੂੰ ਅਲੱਗ-ਅਲੱਗ ਪ੍ਰੋਪਰਟੀਜ਼ ਮਿਲਦੀਆਂ ਨੇ। ਤੇ ਜਦੋਂ ਤੁਹਾਡੇ ਸਾਰੇ ਜਿਹੜੇ ਉਹ ਤੱਤ ਪੂਰੇ ਹੋ ਜਾਂਦੇ ਨੇ ਤਾਂ ਫੇਰ ਤੁਹਾਡੇ ਜਿਹੜੇ ਹਰ ਇੱਕ ਚੀਜ਼ ਵਾ ਉਹ 'ਤੇ ਜਿਹੜਾ ਇਫੈਕਟ ਪੈਣਾ ਸ਼ੁਰੂ ਹੋ ਜਾਂਦਾ ਹੈ ਤੇ ਤੁਹਾਡੇ ਵਾਲ ਜਿਹੜੇ ਦੇਖਿਓ ਕਿ ਕੁਝ ਕੁ ਦਿਨਾਂ ਦੇ ਵਿੱਚ ਤੁਹਾਨੂੰ ਅਸਰ ਦਿਖਣਾ ਸ਼ੁਰੂ ਹੋ ਜਾਏਗਾ। ਤੇ ਹੁਣ ਮੈਂ ਉਹ ਚੀਜ਼ ਜਿਹੜੀ ਆ ਯੂਜ਼ ਕਰਨ ਲੱਗੀ ਆ ਤੇ ਉਹਦੇ ਵਾਸਤੇ ਅਸੀਂ ਜਾਵਾਂਗੇ ਕਿਚਨ ਵਿੱਚ। ਕਿਚਨ 'ਚ ਵੀ ਹਰ ਇੱਕ ਚੀਜ਼, ਰੈਮਡੀ, ਰੈਸਪੀ ਕੁਛ ਵੀ ਆ, ਉਹਦਾ ਸਮਾਨ ਕਿਚਨ ਵਿੱਚ ਹੁੰਦਾ ਹੈ। ਤੇ ਕਿਚਨ 'ਚ ਜਾ ਕੇ ਅਸੀਂ ਜਿਹੜਾ ਉਹ ਚੀਜ਼ ਬਣਾਵਾਂਗੇ ਤੇ ਫਿਰ ਆਪਣੇ ਵਾਲਾਂ ਤੇ ਲਗਾਵਾਂਗੇ ਕਿ ਬਸ ਪੰਜ ਤੋਂ ਦਸ ਮਿੰਟ ਲੱਗਦੇ ਆ।
ਤੇ ਆਪਣੀ ਜਿਹੜੀ ਆ ਸਕਿਨ ਵਾਸਤੇ, ਵਾਲਾਂ ਵਾਸਤੇ ਇਹ ਚੀਜ਼ ਕੱਢਿਆ ਕਰੋ ਤੇ ਤੁਹਾਨੂੰ ਲਗਾਉਣ ਦੇ ਵਿੱਚ ਜਿਹੜੀ ਆ ਕੋਈ ਵੀ ਮੁਸ਼ਕਲ ਨਹੀਂ ਆਏਗੀ ਤੇ ਜਿਹੜਾ ਇਹਦਾ ਰਿਜ਼ਲਟ ਵਾ ਉਹ ਤੁਹਾਨੂੰ ਸੌ ਪਰਸੈਂਟ ਮਿਲੇਗਾ। ਤੇ ਆਓ ਤੁਹਾਡੇ ਨਾਲ ਸ਼ੇਅਰ। ਦੋ ਮੈਂ ਲੈ ਲਏ ਪਿਆਜ਼ ਤੇ ਇੱਕ ਨਿੱਕਾ ਜਿਹਾ ਜਿਹੜੀ ਗੰਢੀ ਜਿਹੜੀ ਆ ਅਦਰਕ ਦੀ ਲੈ ਲਈ। ਇਹ ਦੋ ਪਿਆਜ਼ ਆ ਤੇ ਤੁਸੀਂ ਆਪਣੇ ਵਾਲਾਂ ਦੇ ਅਕੋਰਡਿੰਗ ਲੈ ਸਕਦੇ ਹੋ, ਵੱਡਾ ਪਿਆਜ਼ ਵੀ ਲੈ ਸਕਦੇ ਹੋ, ਛੋਟਾ ਵੀ। ਤੇ ਇਹਨਾਂ ਨੂੰ ਅਸੀਂ ਜਿਹੜਾ ਕੱਟ ਕੇ ਤੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਤੇ ਇਹਨਾਂ ਦਾ ਜਿਹੜਾ ਵਾ ਉਹ ਪਾਣੀ, ਜਿਹੜਾ ਜੂਸ ਵਾ, ਉਹ ਲਵਾਂਗੇ। ਤੇ ਪਹਿਲਾਂ ਇਹਨਾਂ ਨੂੰ ਮੈਂ ਮਿਕਸੀ ਵਿੱਚ ਗ੍ਰਾਈਂਡ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ।
ਹਾਂਜੀ, ਪਿਆਜ਼ ਮੈਂ ਕੱਟ ਲਿਆ ਤੇ ਨਾਲ ਹੀ ਅਦਰਕ ਦਾ ਜਿਹੜਾ ਪੀਸ ਆ ਉਹਨੂੰ ਵੀ ਕੱਟ ਲਿਆ ਤੇ ਮਿਕਸੀ ਵਿੱਚ ਹੁਣ ਮੈਂ ਇਹਨੂੰ ਗ੍ਰਾਈਂਡ ਕਰ ਲਿਆ। ਚੰਗੀ ਤਰੀਕੇ ਨਾਲ ਗ੍ਰਾਈਂਡ ਕਰਕੇ ਤੇ ਸਾਨੂੰ ਚਾਹੀਦਾ ਹੈ ਇਹਦਾ ਜਿਹੜਾ ਪਾਣੀ, ਕਿ ਇਹਦਾ ਵਿੱਚੋਂ ਜੂਸ ਚਾਹੀਦਾ ਹੈ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਲੈ ਕੇ ਤੇ ਹੁਣ ਅਸੀਂ ਕਿਸੇ ਪੋਣੀ ਦੀ ਹੈਲਪ ਦੇ ਨਾਲ ਜਿਹੜਾ ਵਾ ਇਹ ਜੂਸ ਨੂੰ ਅਲੱਗ ਕਰ ਲਵਾਂਗੇ। ਬਹੁਤ ਸੌਖਾ ਤਰੀਕਾ ਹੈ, ਕੋਈ ਵੀ ਜ਼ਿਆਦਾ ਜਿਹੜੀਆਂ ਚੀਜ਼ਾਂ ਬਾਹਰੋਂ ਲਿਆਉਣ ਦੀ ਲੋੜ ਨਹੀਂ ਅਤੇ ਆਮ ਹੀ ਅਸੀਂ ਜਿਹੜੀਆਂ ਘਰ ਵਿੱਚ ਚੀਜ਼ਾਂ ਅਵੇਲੇਬਲ ਹੁੰਦੀਆਂ ਨੇ, ਕਿਚਨ ਥਿੰਗਸ ਦੇ ਨਾਲ ਹੀ ਅਸੀਂ ਇਹ ਚੀਜ਼ਾਂ ਦੇ ਰਿਜ਼ਲਟ ਜਿਹੜਾ ਬੜੇ ਵਧੀਆ ਤਰੀਕੇ ਨਾਲ ਲੈ ਸਕਦੇ ਹਾਂ। ਅਤੇ ਪਿਆਜ਼ ਵਿੱਚੋਂ ਕਾਫੀ ਮਾਤਰਾ ਵਿੱਚ ਪਾਣੀ ਨਿਕਲ ਜਾਂਦਾ ਹੈ ਅਤੇ ਅਦਰਕ ਵੀ। ਅਤੇ ਇਹਦੇ ਵਿੱਚ ਤੁਸੀਂ ਜਿਹੜਾ ਵਾ ਚਾਹੋ ਤਾਂ, ਜੇ ਕਿਸੇ ਨੂੰ ਸਮੈਲ ਚੰਗੀ ਨਹੀਂ ਲੱਗਦੀ, ਤੁਸੀਂ ਗੁਲਾਬ ਜਲ ਵੀ ਐਡ ਕਰ ਸਕਦੇ ਹੋ, ਬਟ ਮੈਂ ਗੁਲਾਬ ਜਲ ਐਡ ਨਹੀਂ ਕੀਤਾ। ਤੁਸੀਂ ਵਿਟਾਮਿਨ ਈ ਦਾ ਕੈਪਸੂਲ ਵੀ ਐਡ ਕਰ ਸਕਦੇ ਹੋ, ਮੈਂ ਉਹ ਵੀ ਨਹੀਂ ਐਡ ਕੀਤਾ ਕਿਉਂਕਿ ਮੈਂ ਸਿਰਮ ਯੂਜ਼ ਕਰਦੀ ਹਾਂ ਅਤੇ ਸਿਰਮ ਜਿਹੜਾ ਮੇਥੇ ਦਾਣਾ ਵਾਲਾ ਸਿਰਮ, ਉਹਦੇ ਵਿੱਚ ਵਿਟਾਮਿਨ ਈ ਦਾ ਕੈਪਸੂਲ ਐਡ ਕੀਤਾ ਹੋਇਆ। ਅਤੇ ਤੁਸੀਂ ਇਹਦੇ ਵਿੱਚ ਵਿਟਾਮਿਨ ਈ ਦਾ ਕੈਪਸੂਲ ਜਾਂ ਗੁਲਾਬ ਜਲ, ਜੋ ਤੁਹਾਨੂੰ ਵਧੀਆ ਲੱਗੇ, ਤੁਸੀਂ ਐਡ ਕਰ ਸਕਦੇ ਹੋ। ਅਤੇ ਮੇਰੇ ਵਾਲ ਦੇਖੋ, ਇਹਨਾਂ ਦੀ ਗਰੋਥ ਅੱਗੇ ਨਾਲੋਂ ਹੋ ਚੁੱਕੀ। ਪਹਿਲਾਂ ਤਾਂ ਇਹ ਬਿਲਕੁਲ ਛੋਟੇ ਛੋਟੇ ਸੀ ਅਤੇ ਐਨ ਜਿਹੜੇ ਸਿਲਕੀ ਵੀ ਹੋ ਚੁੱਕੇ ਨੇ ਅਤੇ ਪਹਿਲਾਂ ਬਿਲਕੁਲ ਹੀ ਝਾੜੂ ਟਾਈਪ ਸੀਗੇ। ਅਤੇ ਤੁਸੀਂ ਕੋਈ ਵੀ ਕੋਟਨ ਦੀ ਹੈਲਪ ਦੇ ਨਾਲ ਜਿਹੜਾ ਵਾ ਉਹ ਇੱਦਾਂ ਚੀਰ ਕੱਢ ਕੱਢ ਕੇ ਅਤੇ ਤੁਸੀਂ ਇਹਨਾਂ ਨੂੰ ਵਿੱਚ ਲਗਾਉਂਦੇ ਜਾਓ ਅਤੇ ਸਾਰੇ ਵਾਲਾਂ ਦੇ ਵਿੱਚ, ਰੂਟਸ ਦੇ ਵਿੱਚ ਤੁਸੀਂ ਇਹਨੂੰ ਚੰਗੀ ਤਰੀਕੇ ਦੇ ਨਾਲ ਜਿਹੜਾ ਵਾ ਉਹ ਅਪਲਾਈ ਕਰ ਲੈਣਾ ਹੈ, ਕਿਉਂਕਿ ਰੂਟਸ ਜਿਹੜਾ ਪਿਆਜ਼ ਵਾ ਉਹ ਸਾਡੇ ਵਾਲਾਂ ਦੀਆਂ ਰੂਟਸ ਵਾਸਤੇ ਬਹੁਤ ਹੀ ਵਧੀਆ ਹੈ ਅਤੇ ਇਹਨਾਂ ਨੂੰ ਸਟਰੋਂਗ ਕਰਦਾ ਅਤੇ ਜਿਹੜੇ ਸਾਡੇ ਵਾਲ ਟੁੱਟਦੇ ਆ ਉਹ ਟੁੱਟਣੋਂ ਜਿਹੜੇ ਆ ਉਹ ਬੰਦ ਹੋ ਜਾਂਦੇ ਆ। ਅਤੇ ਜਦੋਂ ਤੁਸੀਂ ਸਾਰੇ ਵਾਲਾਂ ਦੇ ਵਿੱਚ ਇਹਨੂੰ ਅਪਲਾਈ ਕਰ ਲਵੋਗੇ ਤਾਂ ਫਿਰ ਹਲਕਾ ਜਿਹਾ ਪੋਟਿਆਂ ਦੇ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ ਕਿ ਚੰਗੀ ਤਰੀਕੇ ਦੇ ਨਾਲ ਵਿੱਚ ਰਚ ਜਾਵੇ। ਅਤੇ ਫਿਰ ਮਸਾਜ ਕਰਨ ਤੋਂ ਬਾਅਦ ਫਿਰ ਤੁਸੀਂ ਇਹਨੂੰ ਪੰਜ ਦਸ ਮਿੰਟ ਵਾਲਾਂ ਆਪਣਿਆਂ ਨੂੰ ਖੁੱਲ੍ਹੇ ਰਹਿਣ ਦੇਣਾ।
ਇਹਦੀ ਹਵਾ ਥੱਲੇ ਸੁੱਕ ਜਾਣਗੇ ਵਾਲ। ਬਿਲਕੁਲ ਸੁੱਕ ਜਾਣ ਤਾਂ ਫਿਰ ਤੁਸੀਂ ਇਹਨੂੰ ਜਿਹੜਾ ਵਾਲਾਂ ਨੂੰ ਜਿਹੜਾ ਕਵਰ ਕਰ ਲਓ, ਵਾਲਾਂ ਦਾ ਬੰਨ ਬਣਾ ਲਓ, ਜੂੜਾ ਬਣਾ ਲਓ। ਤੇ ਫਿਰ ਜੇ ਤੁਸੀਂ ਚਾਹੋ ਤਾਂ, ਜੇ ਤੁਹਾਨੂੰ ਕੋਈ ਜਲਨ ਵਗੈਰਾ ਮਹਿਸੂਸ ਹੁੰਦੀ ਆ ਤਾਂ ਤੁਸੀਂ ਇੱਕ ਅੱਧੇ ਘੰਟੇ ਬਾਅਦ ਤੁਸੀਂ ਵਾਲਾਂ ਨੂੰ ਵਾਸ਼ ਕਰ ਸਕਦੇ ਹੋ, ਤੇ ਜੇ ਨਹੀਂ ਮਹਿਸੂਸ ਹੁੰਦੀ ਤਾਂ ਤੁਸੀਂ ਜਿਹੜਾ ਇਹਨੂੰ ਓਵਰਨਾਈਟ ਵੀ ਰੱਖ ਸਕਦੇ ਹੋ ਤੇ ਸਵੇਰੇ ਤੁਸੀਂ ਵਾਲਾਂ ਨੂੰ ਜਿਹੜਾ ਵਾ ਉਹ ਸਾਫ਼ ਕਰ ਲਓ, ਧੋ ਲਓ। ਤੇ ਇਹ ਤੁਹਾਡੇ ਵਾਲਾਂ ਦੀ ਜਿਹੜੀਆਂ ਰੂਟਸ ਵਾ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਵਾ ਸਟਰੋਂਗ ਕਰਦਾ ਹੈ, ਕਿਉਂਕਿ ਪਿਆਜ਼ ਜਿਹੜਾ ਵਾ ਉਹ ਸਾਡੇ ਵਾਲਾਂ ਵਾਸਤੇ ਬਹੁਤ ਹੀ ਵਧੀਆ ਤੇ ਵਾਲਾਂ ਦੀਆਂ ਜਿਹੜੀਆਂ ਜੜ੍ਹਾਂ ਉਹਨਾਂ ਨੂੰ ਸਟਰੋਂਗ ਕਰ ਦਿੰਦਾ, ਤੇ ਜਿਹੜੇ ਸਾਡੇ ਕਮਜ਼ੋਰ ਵਾਲ ਟੁੱਟਦੇ ਝੜਦੇ ਆ ਤੇ ਉਹ ਝੜਨੋਂ ਬੰਦ ਹੋ ਜਾਣਗੇ ਤੇ ਸਾਡੇ ਵਾਲਾਂ ਦੀ ਗਰੋਥ ਹੋਣੀ ਸ਼ੁਰੂ ਹੋ ਜਾਏਗੀ ਤੇ ਨਵੇਂ ਵਾਲ ਜਿਹੜੇ ਉੱਗਣੇ ਉਹ ਵੀ ਸ਼ੁਰੂ ਹੋ ਜਾਣਗੇ, ਜਿਹੜਾ ਸਾਡਾ ਗੰਜਾਪਨ ਵਾ ਉਹ ਖਤਮ ਹੋਣਾ ਸ਼ੁਰੂ ਹੋ ਜਾਵੇਗਾ। ਤੇ ਬਸ ਇੰਨੀ ਕੁ ਚੀਜ਼ ਆ, ਇਹਦੇ ਵਿੱਚ ਕੋਈ ਵੀ ਜ਼ਿਆਦਾ ਮੁਸ਼ਕਲ ਨਹੀਂ, ਕਿਉਂਕਿ ਅਦਰਕ ਤੇ ਪਿਆਜ਼ ਜਿਹੜਾ ਸਾਨੂੰ ਘਰ ਵਿੱਚ ਮਿਲ ਜਾਂਦਾ, ਕਿਉਂਕਿ ਅਸੀਂ ਜਿਹੜੀਆਂ ਨੈਚੁਰਲ ਚੀਜ਼ਾਂ ਹੋਮਮੇਡ ਘਰੇਲੂ ਜਿਹੜੀਆਂ ਚੀਜ਼ਾਂ ਲੈ ਕੇ ਉਹਨਾਂ ਨਾਲ ਹੀ ਜਿਹੜਾ ਤੁਹਾਨੂੰ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਆਪ ਤਾਂ ਕਰਦੇ ਹਾਂ, ਨਾਲ ਤੁਹਾਨੂੰ ਵੀ ਕਹਿੰਦੇ ਹਾਂ, ਇੱਕ ਸਲਾਹ ਦਿੰਦੇ ਹਾਂ ਕਿ ਇਹ ਚੀਜ਼ਾਂ ਕਰੋ ਤੇ ਕੈਮੀਕਲ ਵਾਲੀਆਂ ਚੀਜ਼ਾਂ ਤੋਂ ਦੂਰ ਰਹੋ, ਕਿਉਂਕਿ ਕੈਮੀਕਲ ਜਿਹੜੀ ਆ ਉਹ ਚਾਰ ਦਿਨ ਦੀ ਚਾਂਦਨੀ ਆ ਤੇ ਇੱਕ ਦਿਨ ਉਹਨੇ ਨੁਕਸਾਨ ਤਾਂ ਕਰਨਾ ਹੀ ਕਰਨਾ ਹੈ। ਤੇ ਜਿਹੜਾ ਵਾ ਉਹ ਨੈਚੁਰਲ ਰਹੋ ਤੇ ਨੈਚੁਰਲ ਚੀਜ਼ਾਂ ਜਿਹੜੀਆਂ ਯੂਜ਼ ਕਰੋ, ਕਿਉਂਕਿ ਨੈਚੁਰਲ ਬਿਊਟੀ ਜਿਹੜੀ ਆ ਉਹ ਸਭ ਤੋਂ ਬੈਸਟ ਹੈ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹਨਾਂ ਚੀਜ਼ਾਂ ਦਾ ਜਿਹੜਾ ਵਾ ਉਹ ਲਾਭ ਹੋ ਰਿਹਾ ਕਿ ਨਹੀਂ ਹੋ ਰਿਹਾ। ਤੇ ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਨੈਕਸਟ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।